ਅੱਜ ਅਸੀਂ ਮਾਹ ਮੋਠ ਦੀ ਖਿਚੜੀ ਬਣਾ ਕੇ ਤਿਆਰ ਕਰਾਂਗੇ। ਉਹਦੇ ਲਈ ਅਸੀਂ ਲੈ ਲਵਾਂਗੇ ਇੱਕ ਕੌਲੀ ਮਾਹਾਂ ਦੀ ਤੇ ਅੱਧੀ ਕੌਲੀ ਅਸੀਂ ਲੈ ਲਵਾਂਗੇ ਮੋਠ ਦੀ ਤੇ ਇੱਧਰ ਅਸੀਂ ਚੌਲ ਲੈ ਲਵਾਂਗੇ ਮਾਹਾਂ ਤੋਂ ਡਬਲ। ਤੇ ਮਾਹ ਤੇ ਮੋਠ ਨੂੰ ਪਹਿਲਾਂ ਅਸੀਂ ਧੋ ਕੇ ਕੁੱਕਰ ਦੇ ਵਿੱਚ ਪਾ ਦੇਵਾਂਗੇ। ਨਾਲ ਆਪਾਂ ਥੋੜਾ ਪਾਣੀ ਹੋਰ ਪਾ ਦਾਂਗੇ ਤੇ ਇੱਕ ਚਮਚ ਨਮਕ ਦਾ। ਕੁੱਕਰ ਨੂੰ ਬੰਦ ਕਰਕੇ ਅਸੀਂ ਦੋ ਸੀਟੀਆਂ ਆਉਣ ਤੱਕ ਇਹਨੂੰ ਪਕਾਵਾਂਗੇ। ਦੂਸਰੀ ਸਾਈਡ ਤੇ ਆਪਾਂ ਚੌਲਾਂ ਨੂੰ ਭਿੱਜਣੇ ਪਾ ਕੇ ਰੱਖ ਦਵਾਂਗੇ। ਦੋ ਸੀਟੀਆਂ ਆਉਣ ਤੋਂ ਬਾਅਦ ਅਸੀਂ ਕੁੱਕਰ ਖੋਲ ਕੇ ਵੇਖ ਲਵਾਂਗੇ। ਇੱਧਰ ਜਿਹੜੇ ਸਾਡੇ ਮਾਹ ਤੇ ਮੋਠ ਹੈਗੇ ਆ, ਇਹ ਫਟ ਗਏ ਨੇ। ਮਾਹ ਮੋਠ ਫਟਣ ਤੇ ਅਸੀਂ ਇਹਦੇ ਵਿੱਚ ਜਿਹੜੇ ਚੌਲ ਹੈਗੇ ਆ, ਜਿਹੜੇ ਆਪਾਂ ਭਿੱਜਣੇ ਪਾ ਕੇ ਰੱਖੇ ਹੋਏ ਆ, ਉਹ ਪਾ ਦਾਂਗੇ। ਨਾਲ ਥੋੜਾ ਪਾਣੀ ਹੋਰ ਪਾ ਕੇ ਕੁੱਕਰ ਨੂੰ ਕਰ ਦੇਵਾਂਗੇ ਬੰਦ। ਚੌਲ ਪਾਉਣ ਤੋਂ ਬਾਅਦ ਆਪਾਂ ਸਿਰਫ ਇੱਕ ਸੀਟੀ ਆਉਣ ਤੱਕ ਹੀ ਪਕਾਵਾਂਗੇ। ਇੱਕ ਸੀਟੀ ਆਉਣ ਤੋਂ ਬਾਅਦ ਅਸੀਂ ਕੁੱਕਰ ਨੂੰ ਖੋਲ ਕੇ ਵੇਖ ਲਵਾਂਗੇ। ਇੱਧਰ ਜਿਹੜੀ ਸਾਡੀ ਖਿਚੜੀ ਆ, ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਲਾਵਾਂਗੇ ਤੜਕਾ। ਫਰਾਈ ਪੈਨ ਦੇ ਵਿੱਚ ਆਪਾਂ ਪਾਵਾਂਗੇ ਥੋੜਾ ਜਿਹਾ ਮਿੱਠਾ ਤੇਲ। ਇਹਦੇ ਵਿੱਚ ਆਪਾਂ ਸਾਬਤਾ ਜੀਰਾ ਤੇ ਅਦਰਕ ਤੇ ਮਿਰਚਾਂ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਭੁੰਨਣ ਤੋਂ ਬਾਅਦ ਜਿਹੜਾ ਇਹ ਮਸਾਲਾ ਹੈਗਾ, ਕੁੱਕਰ ਦੇ ਵਿੱਚ ਪਾ ਦਾਂਗੇ। ਨਾਲ ਆਪਾਂ ਥੋੜਾ ਗਰਮ ਪਾਣੀ ਪਾ ਕੇ ਇਹਨੂੰ ਮਿਕਸ ਕਰ ਲਵਾਂਗੇ। 2 ਕੁ ਮਿੰਟ ਰਿਝਾਵਾਂਗੇ। ਉੱਪਰੋਂ ਦੀ ਪਾ ਦੇਵਾਂਗੇ ਹਰਾ ਧਨੀਆ। ਖਿਚੜੀ ਬਣ ਕੇ ਤਿਆਰ ਹੈ।